ਹਾਂਜੀ, ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਅੱਜ ਬਹੁਤ ਹੀ ਸ਼ਰਧਾ ਪੂਰਵਕ ਨਾਲ ਪਿੰਡ ਸਰਗੁੱਦੀ ਵਿਖੇ ਉਨੱਤੀਵਾਂ ਲੜੀਵਾਰ ਜਾਗਰਣ ਕਰਵਾਇਆ ਕਰਵਾਇਆ ਜਾ ਰਿਹਾ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਗੁਲਾਮ ਅਲੀ ਜੀ, ਮੈਡਮ ਕਾਜ਼ਮ ਖਾਨ ਤੇ ਸਾਰੇ ਪੰਚਾਇਤ ਮੈਂਬਰ, ਸਮੂਹ ਨਗਰ ਵਾਸੀ, ਐਨ ਆਰ I ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਸਾਰੇ ਭਗਤਾਂ ਨੂੰ ਪਹੁੰਚਣ ਦੀ ਕਿਰਪਾਲਤਾ ਆ। ਜੈ ਮਾਤਾ ਦੀ।
ਕੀ ਜੈ। ਭਗਵਤੀ ਦੁਰਗਾ ਜਾਗਰਣ ਸੋਸ਼ਲ ਵੈਲਫੇਅਰ ਸੁਸਾਇਟੀ, ਪਿੰਡ ਸਰਗੁੰਦੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਉਨੱਤੀਵਾਂ ਵਿਸ਼ਾਲ ਜਾਗਰਣ ਤੇਈ ਅੱਠ ਦੋ ਹਜ਼ਾਰ ਪੱਚੀ ਦਿਨ ਸ਼ਨੀਚਰਵਾਰ ਨੂੰ ਬੜੀ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਔਰ ਮਹਾਮਾਈ ਦੀ ਪਵਿੱਤਰ ਜੋਤ ਜਵਾਲਾ ਜੀ ਤੋਂ ਲਿਆਂਦੀ ਆ ਔਰ ਚਾਰ ਤਿੰਨ ਵਜੇ ਇਹਦੀ ਪਰਿਕਰਮਾ ਸਾਰੇ ਪਿੰਡ ਵਿੱਚ ਕੀਤੀ ਆ ਔਰ ਸਾਰੀ ਅ, ਸੰਗਤ ਨੂੰ ਅ, ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਹ ਜਾਗਰਣ ਕਰਵਾਇਆ ਜਾਂਦਾ ਹੈ ਤੇ ਐਨ ਆਰ I ਵੀਰ ਔਰ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਜਾਗਰਣ ਬੜੀ ਹੀ ਸ਼ਰਧਾ ਤੇ ਪੂਰਵਕ ਮਨਾਇਆ ਜਾਂਦਾ ਆ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਨਗਰ ਨਿਵਾਸੀ, ਸਾਡੇ ਪਿੰਡ ਦੇ ਮੋ- ਮੋਹਤਬਰ ਆ ਔਰ ਸਰਪੰਚ ਸਾਹਿਬ ਆ, ਗ੍ਰਾਮ ਪੰਚਾਇਤ ਸਰਗੁੰਦੀ ਆ, ਐਨ ਆਰ I ਵੀਰ ਆ, ਇਹਨਾਂ ਦੇ ਸਹਿਯੋਗ ਨਾਲ ਤੇ ਮਹਾਮਾਈ ਦੀ ਕਿਰਪਾ ਨਾਲ ਇਹ ਉਨੱਤੀਵਾਂ ਵਿਸ਼ਾਲ ਜਾਗਰਣ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।